ਸੁਲਤਾਨਪੁਰ ਲੋਧੀ ਦਾ ਬਹੁਤ ਸਾਰਾ ਇਲਾਕਾ ਹਜੇ ਵੀ ਹੜ੍ਹਾਂ ਦੀ ਲਪੇਟ ਦੇ ਵਿੱਚ ਹੈ, ਜਿਸ ਕਾਰਨ ਲੋਕਾਂ ਦਾ ਜਨਜੀਵਨ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋ ਗਿਆ ਹੈ। ਕਈ ਪਿੰਡਾਂ ਦੇ ਵਿੱਚ ਹਜੇ ਵੀ ਚਾਰ ਚਾਰ ਪੰਜ ਪੰਜ ਫੁੱਟ ਤੱਕ ਪਾਣੀ ਮੌਜੂਦ ਹੈ ਤੇ ਕਈ ਥਾਵਾਂ ਤੇ ਆਰਜੀ ਬੰਨਾਂ ਨੂੰ ਬੰਨਣ ਦੀ ਕਵਾਇਦ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਪਹਿਲੇ ਦਿਨ ਤੋਂ ਹੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਦੇ ਵਿੱਚ ਡਟੇ ਹੋਏ ਨੇ। ਐਮਪੀ ਸੰਤ ਸੀਚੇਵਾਲ ਦੀ ਸੇਵਾ ਤੋਂ ਪ੍ਰੇਰਿਤ ਹੋ ਕੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਨਾਲ ਸੰਬੰਧਿਤ ਵੱਖ-ਵੱਖ ਪਿੰਡਾਂ ਦੇ ਸਰਪੰਚਾਂ ਅਤੇ ਮੋਹਤਬਰਾਂ ਦੇ ਵੱਲੋਂ ਲਿਆਂਦੀ ਗਈ ਰਾਹਤ ਸਮੱਗਰੀ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਸੌਂਪੀ ਗਈ। ਸੰਗਤਾਂ ਵੱਲੋਂ ਹੜ੍ਹ ਪ੍ਰਭਾਵਿਤਾਂ ਦੀ ਮਦਦ ਦੇ ਲਈ ਸ਼੍ਰੀ ਚਮਕੌਰ ਸਾਹਿਬ ਤੋਂ ਲਿਆਂਦੀਆਂ ਛੇ ਟਰਾਲੀਆਂ ਸਾਈਲੇਜ ਚਾਰਾ ਤੇ ਦੋ ਲੱਖ ਦਾ ਡੀਜ਼ਲ ਸੰਤ ਸੀਚੇਵਾਲ ਦੇ ਸਪੁਰਦ ਕੀਤੀਆਂ ਗਈਆਂ। ਸੰਗਤਾਂ ਨੇ ਕਿਹਾ ਕਿ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਮਾਇਨੇ ਵਿੱਚ ਹੜ੍ਹ ਪੀੜਤਾਂ ਦਾ ਦਰਦ ਪਛਾਣਦੇ ਨੇ। ਉਹਨਾਂ ਨੂੰ ਪਤਾ ਹੈ ਕਿ ਰਾਹਤ ਦੀ ਕਿਸ ਕਿਸ ਇਲਾਕੇ ਦੇ ਵਿੱਚ ਲੋੜ ਹੈ, ਇਸ ਲਈ ਅਸੀਂ ਉਹਨਾਂ ਨੂੰ ਨਾਲ ਲਿਜਾ ਕੇ ਸੇਵਾ ਕਰਾਂਗੇ। ਇਸ ਦੌਰਾਨ ਚਮਕੌਰ ਸਾਹਿਬ ਦੀਆਂ ਸੰਗਤਾਂ ਵੱਲੋਂ ਸੰਤ ਸੀਚੇਵਾਲ ਨੂੰ ਸਨਮਾਨਿਤ ਵੀ ਕੀਤਾ ਗਿਆ। ਉੱਥੇ ਹੀ ਦੂਜੇ ਪਾਸੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। Star News Punjabi Tv ਦੇ ਲਈ ਸਿਮਰਨ ਸੰਧੂ ਦੀ ਰਿਪੋਰਟ।
ਸਾਰੀਆਂ ਸੰਗਤਾਂ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜ਼ਿਲ੍ਹਾ ਰੋਪੜ, ਆਸ-ਪਾਸ ਦੇ ਇਲਾਕਿਆਂ ਦੇ ਨਗਰਾਂ ਦੇ ਪ- ਪੰਚ ਸਰਪੰਚ ਸਾਹਿਬਾਨ ਤੇ ਨਾਲ ਬਾਬਾ ਗਾਜੀਦਾਸ ਕਲੱਬ ਦੀ ਸਮੁੱਚੀ ਟੀਮ ਬਾਬਾ ਜੀ ਦੇ ਇੱਥੇ ਸੁਲਤਾਨਪੁਰ ਲੋਧੀ, ਜਿਵੇਂ ਅਸੀਂ ਪਿਛਲੇ ਸਮੇਂ ਤੋਂ ਹਰ ਸਾਲ ਦੇਖਦੇ ਹਾਂ, ਜਿਹੜੀ ਅ, ਅ, ਹੜ੍ਹਾਂ ਦੀ ਆਫਤ ਆਉਂਦੀ ਹੈ, ਉਹਨਾਂ ਨੂੰ ਲਾ ਕੇ ਬਾਬਾ ਜੀ ਦਾ ਬਾਬਾ ਸ- ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਸਾਹਿਬ, ਇਹਨਾਂ ਦਾ ਵੱਡਾ ਯੋਗਦਾਨ ਹੁੰਦਾ। ਇਹਨਾਂ ਦੀ ਸੇਵਾਵਾਂ ਨੂੰ ਅਸੀਂ ਦੇਖਦੇ ਹੋਏ ਅੱਜ ਅਸੀਂ ਇੱਥੇ ਚਾਰਾ, ਅਚਾਰ ਤੇ ਛੇ ਟਰਾਲੀਆਂ ਲੈ ਕੇ ਅ, ਚਮਕੌਰ ਸਾਹਿਬ ਆਸ-ਪਾਸ ਦੇ ਨਗਰਾਂ ਦੇ ਇਲਾਕੇ ਦੇ ਲੋਕ, ਨਾਲ ਵੀਰ ਬਿੰਦਰ ਸਿੰਘ ਬੱਲਾ ਤੇ ਆਪਣਾ ਸਾਰੇ ਇਲਾਕੇ ਦੇ ਸਰਪੰਚ, ਇਹਨਾਂ ਦੇ ਨਾਲ ਸਮੁੱਚੀ ਟੀਮ ਤੇ ਬਾਬਾ ਗਾਜੀ ਦਾਸ ਦੀ ਟੀਮ ਤੇ ਨਾਲ ਅੱਜ ਬਾਬਾ ਜੀ ਦੋ ਲੱਖ ਰੁਪਈਆ ਜਿਹੜਾ ਨਗਦ ਅਸੀਂ ਅੱਜ ਤੇਲ ਦੀ ਜਿਹੜੀ ਸੇਵਾ ਵਾਸਤੇ, ਜਿਹੜੇ ਬਾਬਾ ਦਿਨ ਰਾਤ ਅ, ਇਲਾਕੇ ਨੌਜਵਾਨ ਟਰੈਕਟਰਾਂ ਦੀਆਂ ਸੇਵਾਵਾਂ ਚੱਲਦੀਆਂ ਨੇ, ਮਸ਼ੀਨਾਂ ਚੱਲਦੀਆਂ ਨੇ, ਗੱਡੀਆਂ ਚੱਲਦੀਆਂ, ਉਹ ਲੈ ਕਰਕੇ ਸਮੱਗਰੀ ਅੱਜ ਸੁਲਤਾਨਪੁਰ ਲੋਧੀ ਇੱਥੇ ਬਾਬਾ ਜੀ ਨੂੰ ਅਸੀਂ ਸੌਂਪ ਰਹੇ। ਇਹਨਾਂ ਨੂੰ ਪਤਾ ਇਲਾਕੇ ਦਾ ਕਿਹੜੇ ਨਗਰਾਂ 'ਚ ਕਿੱਥੇ ਕਿਸ ਕਿਸਮ ਦੀ ਲੋੜ ਹੈ। ਬਾਬਾ ਜੀ ਨੂੰ ਅਸੀਂ ਇਹੀ ਬੇਨਤੀ ਅੱਜ ਕਰਕੇ ਚੱਲੇ ਵੀ ਜਿਹੜੀ ਹੋਰ ਵੀ ਕੋਈ ਲੋੜ ਹੈ, ਅ, ਸਾਡੀ ਡਿਊਟੀ ਲਾਓ, ਅਸੀਂ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਸਹਿਯੋਗ ਦੇਵਾਂਗੇ। ਤੁਹਾਡਾ ਬਹੁਤ ਵੱਡਾ ਜਿਹਦੇ ਅ, ਸਮਾਜ ਨੂੰ ਵੱਡਾ ਜਿਹੜਾ ਤੁਸੀਂ ਯੋਗਦਾਨ ਪਾ ਰਹੇ ਹੋ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਹੈ। ਮੇਰੇ ਨਾਲ ਵੀਰਦਵਿੰਦਰ ਸਿੰਘ ਬੱਲਾ, ਅਮਰੌਤ ਸਿੰਘ, ਹੋਰ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ, ਬਾਬਾ ਜੀ ਆ ਮੌਜੂਦ ਹੈ। ਬਾਬਾ ਜੀ ਬੇਨਤੀ ਹੈ, ਪਾਵਨ ਪਵਿੱਤਰ ਧਰਤੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਸੁਲਤਾਨਪੁਰ ਲੋਧੀ ਸਾਰੀਆਂ ਸੇਵਾਵਾਂ ਨੂੰ ਬੱਚਿਆਂ ਦੇ ਨੂੰ ਪ੍ਰਵਾਨ ਕਰਨ ਜੀ ਅ, ਅਤੇ ਸਾਨੂੰ ਅ, ਜਿਹੜਾ ਸੇਵਾ ਦਾ ਉਦਮ ਬਖਸ਼ਣ ਤੇ ਆਸ਼ੀਰਵਾਦ ਦੇਣ, ਅੱਗੇ ਵਾਸਤੇ ਵੀ ਸਮਾਜ 'ਚ ਆਪਣਾ ਬਣਦਾ ਯੋਗਦਾਨ ਪਾਉਂਦੇ ਰਹੀਏ।